ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ Punjabi clothes channel ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਆਪਣਾ ਆ ਗਿਆ ਜੀ ਪਾਰਸਲ ਨਿਊ ਸਮਾਨ ਦਾ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਪਾਂ ਪਾ ਰਹੇ ਹਾਂ ਜੀ ਛੋਟਾ ਜਿਹਾ ਵਲੌਗ। ਆਪਣੇ ਕੋਲੇ ਆ ਗਏ ਜੀ ਰੁਮਾਲਾ ਸਾਹਿਬ, ਕਿਉਂਕਿ ਆਪਣੇ ਕੋਲੇ ਰੁਮਾਲਾ ਸਾਹਿਬ ਤਾਂ ਆਪਾਂ ਸ਼ੁਰੂ ਤੋਂ ਹੀ ਰੱਖਦੇ ਹਾਂ। ਉਹ ਆਪਣੇ ਜੀ ਵਿਕ ਗਏ, ਕਿਉਂਕਿ ਸਾਡੇ ਬਰਸੀ ਦਾ ਸਮਾਗਮ ਚੱਲ ਰਿਹਾ ਹੈ, ਉਹ ਸਾਰੇ ਗਏ ਵਿਕ ਜੀ। ਆਪਾਂ ਕੱਲ੍ਹ ਮੰਗਾਇਆ ਪਾਰਸਲ, ਆਪਣੇ ਕੋਲੇ ਆ ਗਿਆ ਜੀ ਪਾਰਸਲ ਨਿਊ ਸਮਾਨ ਦਾ। ਦੇਖੋ ਜੀ ਕਲਰ ਕਿੱਡੇ ਸੋਹਣੇ ਆਏ ਆ ਰੁਮਾਲਾ ਸਾਹਿਬ ਦੇ ਵਿੱਚ। ਰੇਟ ਇਹਨਾਂ ਦਾ ਪਤਾ ਹੀ ਹੈ ਜੀ, 100-100 ਰੁਪਈਆ ਰੇਟ ਇਹਨਾਂ ਦਾ ਜੀ, 100-100 ਰੁਪਈਆ। ਇੱਕ ਆਪਾਂ ਮੰਗਵਾਈਆਂ ਜੀ ਬੰਗਾਂ ਛੋਟੀਆਂ ਬੱਚਿਆਂ ਦੀ, ਉਹ ਆਪਣੇ ਕੋਲ ਖਤਮ ਹੋ ਚੁੱਕੀਆਂ ਸੀ। ਦੇਖੋ ਜੀ ਆਪਣੇ ਕੋਲੇ ਆ ਗਏ ਨਿਊ ਮੁੱਠੇ। ਦੇਖੋ ਜੀ ਕਲਰ ਕਿੱਡੇ ਸੋਹਣੇ, ਕਿੱਡਾ ਸੋਹਣਾ ਡਿਜ਼ਾਈਨ ਹੈ। ਪ੍ਰਾਈਜ਼ ਹੈ ਜੀ ਇਹਦਾ 20 ਰੁਪਈਏ। ਇਹਦਾ ਪ੍ਰਾਈਜ਼ ਹੈ ਜੀ ਮੁੱਠੇ ਦਾ 20 ਰੁਪਈਏ। ਬਹੁਤ ਸੋਹਣੀ ਚੀਜ਼ ਆ। ਇਹਦਾ ਪ੍ਰਾਈਜ਼ ਹੈ ਜੀ 20 ਰੁਪਈਏ। ਕਿਉਂਕਿ ਹੁਣ 15 ਅਗਸਤ ਦਾ ਕਰਕੇ ਵੀ ਬਹੁਤ ਸਮਾਨ ਵਿਕ ਚੁੱਕਿਆ ਆਪਣਾ, ਤੇ ਸਾਡੇ ਬਰਸੀ ਦਾ ਪ੍ਰੋਗਰਾਮ ਚੱਲ ਰਿਹਾ ਬਹੁਤ ਦਿਨਾਂ ਤੋਂ, ਤਾਂ ਕਰਕੇ ਵੀ ਬਹੁਤ ਸਮਾਨ ਵਿਕਦਾ। ਬਹੁਤ ਮੇਰੇ ਸੂਟ ਸਾਟ ਬਹੁਤ ਵਿਕੇ, ਬਹੁਤ ਸਮਾਨ ਸੇਲ ਹੋਇਆ ਜੀ ਮੇਰਾ। ਇੱਕ ਆਹ ਗਈ ਇਹਦੇ ਵਿੱਚ ਚੂੜੀਆਂ ਦੇ ਮੁੱਠੇ। ਇਹਨਾਂ ਦੇ ਵਿੱਚ ਸਾਰੇ ਕਲਰ ਹੈ ਜੀ, ਇਹ ਮਲਟੀ ਕਲਰਾਂ ਦੀਆਂ, ਕੱਚ ਦੀਆਂ ਇਹ, ਉਹ ਸਿੱਪ ਸੀ, ਇਹ ਕੱਚ ਆ। ਇੱਕ ਆਪਣੇ ਕੋਲੇ ਆ ਗਈਆਂ ਜੀ ਅੰਡਰ ਸ਼ਰਟਾਂ, ਇਹ ਵੀ ਆਪਣੀਆਂ ਖਤਮ ਹੋ ਚੁੱਕੀਆਂ ਸੀ, ਆਪਾਂ ਮੰਗਾਈਆਂ ਜੀ ਇਹ ਵਧੀਆ ਦੇ ਵਿੱਚ। ਬਹੁਤ ਵਧੀਆ ਕੱਪੜਾ ਹੈ ਵੀ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈ, ਬਹੁਤ ਚੰਗੀ ਚੀਜ਼ ਹੈ ਇਹ। ਬਹੁਤ ਸੋਹਣੇ ਡਿਜ਼ਾਈਨ ਤੇ ਬਣੀ ਹੋਈ ਆ, ਬਹੁਤ ਸੋਹਣਾ ਡਿਜ਼ਾਈਨ ਹੈ ਵੀ, ਬਹੁਤ ਵਧੀਆ ਕਾਟ ਪਈ ਹੈ। ਇਹ ਆ ਗਈਆਂ ਜੀ ਬਲੈਨਾਂ ਛੋਟੀਆਂ ਬੱਚਿਆਂ ਦੀਆਂ ਵੀ ਹੈ ਤੇ ਲੌਂਗ ਵੀ ਹੈ, ਸ਼ਾਰਟਸ ਵੀ ਹੈ, ਅੰਡਰ ਸ਼ਰਟਾਂ।
ਇਹਦਾ ਪ੍ਰਾਈਜ਼ ਵੀ 100 ਰੁਪਈਆ ਹੀ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਆ ਗਏ ਇਹਨਾਂ ਦੇ ਵਿੱਚ, ਡਿਜ਼ਾਈਨ ਬਣੇ ਹੋਏ ਆ ਵਧੀਆ। ਇਹ ਪਲੇਨ ਅੰਡਰ ਸ਼ਰਟਾਂ ਵੀ ਹੈਗੀਆਂ ਜੀ ਤੇ ਡਿਜ਼ਾਈਨ ਵਾਲੀਆਂ ਵੀ ਹੈਗੀਆਂ। ਇਹਦਾ ਪ੍ਰਾਈਜ਼ ਹੈ ਜੀ 100-100 ਰੁਪਈਆ। ਅਲੱਗ-ਅਲੱਗ ਨੰਬਰ ਆਏ ਆ ਵੀ ਇਹਦੇ ਵਿੱਚ 40, 38, 28, 42, 32, 34। ਇਹਦੇ ਵੀ ਸਾਰੇ ਨੰਬਰ ਹੀ ਮੰਗਾਏ ਸੀ ਬਈ A to Z। ਛੋਟੇ ਵੱਡੇ ਸਾਰੇ ਸਾਈਜ਼ ਆ ਗਏ ਇਹ ਆਪਣੇ। ਇੱਕ ਆਪਣੇ ਕੋਲੇ ਆ ਗਏ ਜੀ ਛੋਟੇ ਬਰਾ, ਇੱਕ ਮੰਗਾਏ ਸੀ ਆਪਾਂ। ਸੇਫਟੀ ਪਿੰਨ ਆਪਣੇ ਖਤਮ ਹੋ ਚੁੱਕੇ ਸੀ, ਉਹ ਵੀ ਆ ਗਏ ਆਪਣੇ ਕੋਲੇ, ਸੇਫਟੀ ਪਿੰਨ ਵੀ ਆ ਗਏ। ਇਹ ਆਪਣੇ ਕੋਲੇ ਖਤਮ ਹੋ ਚੁੱਕੇ ਸੀ ਜੀ, ਇਹ ਆਪਾਂ ਤਾਂ ਮੰਗਵਾਏ ਆ ਸੇਫਟੀ ਪਿੰਨ। ਸਮਾਨ ਲਿਖਣਾ, ਮੰਗਵਾਉਣਾ ਬਈ, ਸਾਂਭਾ ਸੰਭਾਈ ਕਰਨੀ, ਮਿਹਨਤ ਬਹੁਤ ਕਰਨੀ ਪੈਂਦੀ ਹੈ ਕੰਮ ਤੇ। ਆਹ ਬਲੈਨਾ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ। ਆਹ ਡੱਬੇ 'ਚ ਪਾ ਦਾਂਗੇ ਆਪਾਂ ਬਲੈਨਾ, ਕੁਛ ਆਪਣੀਆਂ ਰਹਿ ਗਈਆਂ, ਉਹ ਵੀ ਆਪਾਂ ਪਾ ਦਿੰਨੇ ਆ। ਠੀਕ ਹੈ ਜੀ, ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਪਲੀਜ਼ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਠੀਕ ਹੈ ਜੀ, ਆਪਾਂ ਹੁਣ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।
ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਦਾ ਐਂਡ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓਜ਼ ਦੇਖਦੇ, ਪਲੀਜ਼ ਮੇਰੀ ਲਾਈਵ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਜੀ। ਗਲਤ ਬੋਲਿਆ ਗਿਆ ਹੋਵੇ, ਸੌਰੀ।